ਅੱਜ ਲੁਧਿਆਣਾ ਵਿਖੇ MHM ਸੇਵਾ ਸੁਸਾਇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ 2 ਨਵੰਬਰ ਨੂੰ 10 ਵਜੇ ਤੋਂ ਲੈ ਕੇ 5 ਵਜੇ ਤੱਕ ਬਲੱਡ ਡੋਨੇਸ਼ਨ ਕੈਂਪ ਅਤੇ ਫ੍ਰੀ ਅੱਖਾਂ ਦੇ ਚੈੱਕਅਪ ਦਾ ਕੈਂਪ ਲਗਾਇਆ ਜਾ ਰਿਹਾ ਅਤੇ ਮੈਂਬਰਾਂ ਵੱਲੋਂ ਸਾਰੇ ਹੀ ਲੋਕਾਂ ਨੂੰ ਇਸ ਮੌਕੇ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ। ਉੱਥੇ ਇਸ ਮੌਕੇ ਇਸ ਕੈਂਪ ਵਿੱਚ ਚੀਫ ਗੈਸਟ ਵਜੋਂ ਆਮ ਆਦਮੀ ਪਾਰਟੀ ਤੋਂ MLA Kulwant Singh Sidhu ਵੱਲੋਂ ਸ਼ਿਰਕਤ ਕੀਤੀ ਜਾਵੇਗੀ।
ਅੱਜ ਜਿਹੜਾ MH ਸੇਵਾ ਸੁਸਾਇਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਜਿਹਦੇ 'ਚ ਇਹ ਸੰਸਥਾ ਜਿਹੜੀ ਹੈਗੀ ਆ ਉਹ ਬਲੱਡ ਕੈਂਪ ਲਾ ਰਹੀ ਆ ਔਰ ਇਹ ਰੈਗੂਲਰ ਕੈਂਪ ਲਾਉਂਦੇ ਆ ਬਲੱਡ ਕੈਂਪ ਦੇ ਔਰ ਆਈ ਦੇ ਚੈਕਿੰਗ ਦੇ। ਔਰ ਇਹਦੇ ਵਿੱਚ ਜਿਹੜੇ ਸਾਡੇ ਚੇਅਰਮੈਨ ਹੈਗੇ ਆ ਉਹ ਭਰਤਪਾਲ ਸਿੰਘ ਜੀ ਆ, ਉਹ USA ਰਹਿੰਦੇ ਆ, ਅਤੇ ਜਿਹੜੇ ਪ੍ਰੈਜ਼ੀਡੈਂਟ ਸਾਡੇ ਵਰਿੰਦਰ ਜੀ ਆ ਅਤੇ ਸੈਕਟਰੀ ਸੁਖਪ੍ਰੀਤ ਸਿੰਘ ਜੀ ਆ। ਅਤੇ ਇਹਦਾ ਉਦਘਾਟਨ ਜਿਹੜਾ ਅਸੀਂ 2 ਤਰੀਕ 2 ਨਵੰਬਰ ਨੂੰ ਇਹਦਾ ਉਦਘਾਟਨ ਕਰਨਗੇ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ, ਸਾਡੇ MLA ਆਤਮਨਗਰ ਦੇ। ਔਰ ਨਾਲ ਫਰੀ ਜੋ ਵੀ ਲੰਗਰ ਦੀ ਸੇਵਾ ਹੋਊਗੀ ਉਹ ਵੀ ਚੱਲਦੀ ਰਹਿਣੀ ਆ। ਅਤੇ ਮੈਂ ਸਾਰਿਆਂ ਨੂੰ ਇਹ 'ਚ ਕਹਿੰਦਾ ਵੀ ਵੱਧ ਚੜ੍ਹ ਕੇ ਆ ਕੇ ਖੂਨਦਾਨ ਕਰੋ, ਤਾਂ ਕਿ ਆਪਾਂ ਸਾਰਿਆਂ ਨੂੰ ਜੋ ਵੀ ਆਪਾਂ ਨੂੰ ਕਿਸੇ ਨੂੰ ਲੋੜ ਪੈਂਦੀ ਹੈ ਖੂਨ ਦੀ, ਉਹਦੇ ਇਸਤੇਮਾਲ ਆ ਸਕੇ। ਔਰ ਇਹ ਸੇਵਾ ਜਿਹੜੀ ਸੁਸਾਇਟੀ ਹੈਗੀ ਆ, ਇਹ ਬਹੁਤ ਹੀ ਵਧੀਆ ਕੰਮ ਕਰ ਰਹੀ ਆ ਔਰ ਹਰ ਇੱਕ ਪਾਸੇ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਕੋਈ ਗਰੀਬ ਦਾ ਕੰਮ ਕਰਨਾ ਹੋਵੇ, ਕਿਸੇ ਦਾ ਕੁਛ ਹੋਰ ਮਦਦ ਹੋਵੇ, ਉਹਨੂੰ ਵੱਧ ਚੜ੍ਹ ਕੇ ਇਹ ਸੰਸਥਾ ਯੋਗਦਾਨ ਦਿੰਦੀ ਆ।
ਮੈਂ MHM ਸੇਵਾ ਸੁਸਾਇਟੀ ਦਾ ਪ੍ਰਧਾਨ ਵਰਿੰਦਰ ਕੁਮਾਰ। ਅਸੀਂ 2 ਨਵੰਬਰ ਤੋਂ ਇੱਕ ਬਲੱਡ ਡੋਨੇਸ਼ਨ ਦਾ ਕੈਂਪ ਲਾਉਣ ਜਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ 2 ਨਵੰਬਰ ਨੂੰ ਇੱਕ ਬਲੱਡ ਬੈਂਕ ਦਾ ਕੈਂਪ ਲਾਉਣ ਜਾ ਰਹੇ ਹਾਂ, ਜਿਹੜਾ ਕਿ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਸ਼ਾਮ ਤੱਕ ਚੱਲੇਗਾ। ਨਿਊ ਜਨਤਾ ਨਗਰ, ਗਲੀ ਨੰਬਰ 10 ਦੇ ਵਿੱਚ ਇਹ ਰੱਖਿਆ ਗਿਆ ਹੈ। ਅਸੀਂ ਜਨਤਾ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੰਦੇ ਆ ਕੇ ਆਪਣਾ ਬਲੱਡ ਡੋਨੇਟ ਕਰ ਸਕਣ। ਇੱਕ ਖੂਨ ਦੀ ਬੋਤਲ ਤਿੰਨ ਬੰਦਿਆਂ ਦੀ ਜਾਨ ਬਚਾ ਸਕਦੀ ਆ। ਅੱਖਾਂ ਹੈ ਤਾਂ ਜਹਾਨ ਹੈ। ਅਸੀਂ ਇਸ ਵੇਲੇ ਫ੍ਰੀ ਅੱਖਾਂ ਦਾ ਚੈੱਕਅਪ ਦਾ ਵੀ ਇੱਕ ਕੈਂਪ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਫ੍ਰੀ ਆਫ ਕੋਸਟ ਬੰਦਿਆਂ ਦੀਆਂ ਅੱਖਾਂ ਦਾ ਜਾਂ ਹਰ ਇੱਕ ਪਰਸਨ ਦਾ ਅਸੀਂ ਅੱਖਾਂ ਦਾ ਚੈੱਕਅਪ ਕੀਤਾ ਜਾਊਗਾ। ਜੇ ਲੋੜ ਮੌਕੇ ਦੇ ਅਨੁਸਾਰ ਲੋੜ ਦੇ ਉੱਥੇ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਜਾਂ ਐਨਕਾਂ ਦਾ ਵੀ ਪ੍ਰਬੰਧ ਕਰਵਾਇਆ ਜਾਵੇਗਾ। ਅਸੀਂ ਪੁਰਜ਼ੋਰ ਹਰੇਕ ਬੰਦੇ ਨੂੰ ਜਾਂ ਮੁਹੱਲੇ ਨਿਵਾਸੀਆਂ ਨੂੰ ਜਾਂ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਕੈਂਪ ਦਾ ਅਤੇ ਅੱਖਾਂ ਦੇ ਚੈੱਕਅਪ ਦਾ ਵੱਧ ਤੋਂ ਵੱਧ ਆਪਣਾ ਲਾਹਾ ਲਿਆ ਜਾਵੇ। MHM ਸੇਵਾ ਸੁਸਾਇਟੀ ਹਰ ਪੱਖੋਂ, ਸਮਾਜਿਕ ਪੱਖੋਂ ਵੀ ਅਤੇ ਆਰਥਿਕ ਪੱਖੋਂ ਵੀ ਜਨਤਾ ਦੇ ਭਲਾਈ ਦੇ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਯੋਗਦਾਨ ਪਾਉਂਦੀ ਹੈ। ਤਾਂ ਹਰ ਸਮੇਂ ਹਰ MHM ਸੇਵਾ ਸੁਸਾਇਟੀ ਦੇ ਜਿੰਨੇ ਵੀ ਸੇਵਾਦਾਰ ਜਾਂ ਮੈਂਬਰ ਸਾਹਿਬਾਨ ਨੇ, ਵੱਧ ਤੋਂ ਵੱਧ ਚੜ੍ਹ ਕੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ, ਮੁਰਸ਼ਿਦ ਹੀ ਮੁਰਸ਼ਿਦ ਸੇਵਾ ਸੁਸਾਇਟੀ ਵੱਲੋਂ 2 ਤਰੀਕ ਨੂੰ ਜਨਤਾ ਨਗਰ, ਨਿਊ ਜਨਤਾ ਨਗਰ 5 ਨੰਬਰ ਗਲੀ, 10 ਨੰਬਰ ਗਲੀ ਦੇ ਵਿੱਚ ਹੈ ਖੂਨਦਾਨ ਕੈਂਪ ਅਤੇ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਖੂਨਦਾਨ ਕੈਂਪ ਲਾ ਰਹੇ ਹਾਂ, ਜਿਹੜੇ ਬਹੁਤ ਲੋਕਾਂ ਦੀ ਜਾਨ ਬਚਾ ਚੁੱਕੇ ਆ। ਖੂਨਦਾਨ ਮਹਾਂਦਾਨ ਹੈ, ਕਿਉਂਕਿ ਹਰ ਇੱਕ ਚੀਜ਼ ਕਿਤੇ ਨਾ ਕਿਤੇ ਉਹ ਖਰੀਦੀ ਜਾ ਸਕਦੀ ਹੈ, ਪਰ ਜਿਹੜਾ ਖੂਨ ਹੈ ਉਹ ਸਰੀਰ ਦੇ ਅੰਦਰ ਹੀ ਬਣਦਾ ਹੈ ਅਤੇ ਸਰੀਰ ਦੇ ਅੰਦਰੋਂ ਹੀ ਕੱਢ ਕੇ ਦੂਜੇ ਬੰਦੇ ਦੇ ਕੰਮ ਆਉਂਦਾ ਹੈ। ਜਿਵੇਂ ਕਿਸੇ ਦੇ ਸੈੱਲ ਘੱਟ ਜਾਂਦੇ ਆ ਅਤੇ ਉਹ ਵੀ ਸਰੀਰ ਦੇ ਅੰਦਰੋਂ ਹੀ ਉਸੇ ਹੀ ਖੂਨ 'ਚੋਂ ਕੱਢ ਕੇ ਲੋਕਾਂ ਦੇ ਕੰਮ ਆ ਜਾਂਦੇ ਆ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਇੱਥੇ ਪਹੁੰਚੋ ਅਤੇ ਖੂਨ ਦਾਨ ਕਰੋ, ਤਾਂ ਕਿ ਆਪਾਂ ਆਉਂਦੇ ਟਾਈਮ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਖੂਨ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਖੂਨ ਦੇ ਕੇ ਉਹਨਾਂ ਦੀ ਜਾਨ ਬਚਾ ਸਕੀਏ। ਇਹਦੇ ਤੋਂ ਵੱਡਾ ਕੋਈ ਦਾਨ ਨਹੀਂ ਹੈ, ਖੂਨਦਾਨ ਮਹਾਂਦਾਨ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਬੇਨਤੀ ਹੈ ਕਿ ਪਹੁੰਚੋ, ਕਿਉਂਕਿ ਮੈਂ ਖੁਦ ਸੰਨ 93 ਤੋਂ ਲੈ ਕੇ ਹੁਣ ਤੱਕ ਖੂਨ ਦੇ ਰਿਹਾ ਅਤੇ ਤਕਰੀਬਨ ਮੈਂ 100 ਵਾਰੀ ਖੂਨ ਦੇ ਚੁੱਕਾ ਵਾਂ। ਖੂਨ ਦੇਣ ਨਾਲ ਕੋਈ ਵੀ ਸਰੀਰ ਨੂੰ ਨੁਕਸਾਨ ਨਹੀਂ ਹੁੰਦਾ। ਜਿਹੜਾ ਆਪਣਾ ਖੂਨ ਹੈ ਉਹ 24 ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਨ, ਤਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਲੋੜ ਪੈਣ 'ਤੇ ਖੂਨ ਦੇ ਕੇ ਜਾਨ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੱਡ ਡੋਨੇਸ਼ਨ ਕੈਂਪ ਤੇ ਆਈ ਚੈੱਕਅਪ ਕੈਂਪ ਲਗਵਾਇਆ ਜਾ ਰਿਹਾ। ਸਾਡੀ MHM ਸੇਵਾ ਸੁਸਾਇਟੀ ਵਿੱਚ ਬਹੁਤ ਹੀ ਧਾਰਮਿਕ ਪ੍ਰੋਗਰਾਮ ਵੀ ਹੁੰਦੇ ਹਨ ਤੇ ਲੋਕ ਭਲਾਈ ਦੇ ਵੀ ਕੰਮ ਹੁੰਦੇ ਹਨ। ਇਹ MHM ਸੇਵਾ ਸੁਸਾਇਟੀ ਕਰੋਨਾ ਦੌਰ ਦੇ ਦੌਰਾਨ ਹਜ਼ਾਰਾਂ ਪਰਿਵਾਰਾਂ ਨੂੰ ਇਹਨਾਂ ਨੇ ਰਾਸ਼ਨ ਵੰਡਿਆ, ਹਜ਼ਾਰਾਂ ਬੱਚਿਆਂ ਨੂੰ ਇਹਨਾਂ ਨੇ ਫੀਸਾਂ, ਕੱਪੜੇ, ਵਰਦੀਆਂ ਤੇ ਬੁੱਕਸ ਵਗੈਰਾ ਦਿੰਦੇ ਨੇ। ਤੇ ਹੁਣ ਮੈਂ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਾਣੇ ਇਸ ਬਲੱਡ ਦੇ ਕੈਂਪ ਦੇ ਵਿੱਚ ਯੋਗਦਾਨ ਪਾਓ। ਸਾਡੇ ਕੋਲ ਆ ਕੇ ਪਰਿਵਾਰ ਦੇ ਬੱਚਿਆਂ, ਜਿਹੜੇ ਵੀ ਬੰਦੇ ਬਲੱਡ ਜਿਹਨਾਂ ਨੂੰ ਜ਼ਰੂਰਤ ਹੈ, ਉਹ ਬਲੱਡ ਮਿਲ ਸਕੇ ਉਹਨਾਂ ਨੂੰ ਸਾਡੀ ਸੰਸਥਾ ਰਾਹੀਂ।